ਉਹ ਹੜਪੀੜਤਾਂ ਨੂੰ ਮੁਫਤ ਮੈਡੀਕਲ ਸਹੂਲਤਾਂ ਲਈ ਹਰੀ ਚੰਡੇ ਐਂਬੂਲੈਂਸਾਂ ਨੂੰ ਦਿਖਾ ਦਿੱਤੀ ਗਈ ਹੈ ਜੀ ਤੁਹਾਨੂੰ ਦੱਸਦੇ ਕਿ ਹਰਪਾਲ ਸਿੰਘ ਜੀ ਮਾਦੇਵਲੋ ਹੜਪੀੜਤਾਂ ਦੇ ਇਲਾਕੇ ਦੇ ਵਿੱਚੋਂ ਮੈਡੀਕਲ ਟੀਮਾਂ ਨੂੰ ਰਵਾਨਾ ਕੀਤਾ ਗਿਆ ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਸਾਡੀ ਮਹਾਲੀ ਦੀ ਟੀਮ ਨੇ ਬਹੁਤ ਵੱਡਾ ਅਪਰਾਲਾ ਕੀਤਾਗਾ ਸਾਡੇ ਐਮਐਲਏ ਸਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਬਹਿਨਾ ਜਿਹਦੇ ਅੰਦਰ ਡਾਕਟਰ ਹੋਣਗੇ ਨਰਸਾਂ ਹੋਣਗੀਆਂ ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ ਇਹ ਜਿੱਥੇ-ਜਿੱਥੇ ਵੀ ਹੜ ਆਇਆਗਾ ਬਾੜਪੀੜ ਤੇ ਇਲਾਕਾਗਾ ਉਹ ਸਾਰੇ ਇਲਾਕਾ ਜਾਣ ਗਿਆ ਉੱਥੇ ਜਾ ਕੇ ਮਰੀਜ਼ਾਂ ਦਾ ਆਮ ਲੋਕਾਂ ਦਾ ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁਢਲੀ ਸਹੂਲਤ ਦਿੱਤੀਆਂ ਜਾਣਗੀਆਂ ਦਵਾਈਆਂ ਦਿੱਤੀਆਂ ਜਾਣਗੀਆਂ ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਈਗੀ ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ ਸੋ ਕਹਿਣ ਦਾ ਭਾਵ ਆ ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ ਜਿਹੜਾ ਪਾਣੀ ਆਇਆ ਹੜ ਆਇਆ ਉਹਦੇ ਕਰਕੇ ਬਿਮਾਰੀਆਂ ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ ਉਹਦਾ ਵੀ ਚੈੱਕ ਅਪ ਹੋਊਗਾ ਤਾਂ ਮੈਨੂੰ ਸਮਝਦਾ ਇੱਕ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ ਔਰ ਨਾਲ ਦੀ ਨਾਲ ਜਿਹੜਾ ਇਹਦੇ ਨਾਲ ਦਵਾਈਆਂ ਰਹਿਗੀਆਂ ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਬੈਨਾਂ ਦੇ ਅੰਦਰ ਮਦੂਤ ਲਗੀਆਂ ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ